ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਚੈਨਲ ਸੁਨਾਮ। ਆਪਾਂ ਸ਼ਹੀਦ ਊਧਮ ਸਿੰਘ ਆਈਟੀਆਈ ਚੌਂਕ 'ਚ ਖੜੇ ਆ। ਆਪਾਂ ਆ ਸਿਟੀ ਟ੍ਰੈਫਿਕ ਪੁਲਿਸ ਸੁਨਾਮ ਵਾਲਾ, ਇਹਨਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ, ਬੰਦੇ ਇੱਥੇ ਮੁੰਡੇ ਇੰਨੇ ਮਿਹਨਤੀ ਨੇ ਜਿਹੜੇ ਇੰਨੀ ਮਿਹਨਤ ਕਰਦੇ ਹੈਗੇ, ਔਰ ਡਿਪਟੀ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਦੀ ਮਿਹਨਤ ਸਦਕਾ ਇੱਥੇ ਬਹੁਤ ਬਹੁਤ ਵਧੀਆ ਡਿਊਟੀ ਤੇ ਜਿਹੜੇ ਦੋਸਤ ਮਿੱਤਰ ਹੈਗੇ ਨੇ ਔਰ ਡਿਊਟੀ ਨਿਭਾ ਰਹੇ ਨੇ। ਬਹੁਤ ਧੰਨਵਾਦ ਹੈ ਪੰਜਾਬ ਪੁਲਿਸ ਵਾਲੇ ਭਰਾਵਾਂ ਦਾ, ਟ੍ਰੈਫਿਕ ਪੁਲਿਸ ਵਾਲੇ ਭਰਾਵਾਂ ਦਾ, ਜਿਨ੍ਹਾਂ ਨੇ ਇੱਥੇ ਮੇਨਟੇਨ ਕਰਿਆ ਹੋਇਆ ਹੈਗਾ ਟ੍ਰੈਫਿਕ ਨੂੰ, ਅਤੇ ਅ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂਗੇ। ਬਹੁਤ ਅ, ਮੈਂ ਕਹੂੰਗਾ ਵੀ ਚੰਗੀ ਇੱਕ ਵਧੀਆ ਇਹਨਾਂ ਦਾ ਕਾਰਗੁਜ਼ਾਰੀ ਹੈਗੀ ਹੈਗੀ। ਜਰਨੈਲ ਸਿੰਘ ਜੀ ਹੈਗੇ ਨੇ, ਵੀਰ ਜੀ ਦੂਸਰੇ ਹੈਗੇ ਨੇਗੇ, ਰਣਜੀਤ ਸਿੰਘ ਜੀ ਨੇ, ਦੋ ਭਰਾ ਉਧਰ ਨੇ, ਆਪਾਂ ਉਹਨਾਂ ਲਵੇ ਵੀ ਜਾ ਕੇ ਆਉਂਦੇ ਹੈਗੇ ਤੇ ਇਹਨਾਂ ਤੋਂ ਵੀ ਪੁੱਛਾਂਗੇ ਵੀ ਭਰਾ ਮੇਰੇ, ਤੁਹਾਨੂੰ ਇੱਥੇ ਕੋਈ ਅਹ, ਸ਼ਹਿਰੀਆਂ ਵੱਲੋਂ ਜਾਂ ਕਿਸੇ ਭੈਣ ਭਰਾ ਵੱਲੋਂ ਦਿੱਕਤ ਤਾਂ ਨਹੀਂ ਆ ਰਹੀ? ਔਰ ਇਹਨਾਂ ਦੀ ਸੇਵਾ ਨੂੰ ਯਾਰ ਸਲੂਟ ਹੈ। ਇਹਨਾਂ ਨੇ ਬਹੁਤ, ਮੈਂ ਕਈ ਦਿਨਾਂ ਤੋਂ ਦੇਖ ਰਿਹਾ, ਇਹ ਭਰਾ ਮੇਰੇ ਸਾਰੇ ਸੁਨਾਮ ਦੇ ਵਿੱਚ ਟ੍ਰੈਫਿਕ ਦਾ ਬਹੁਤ ਵਧੀਆ ਉਹ ਕਰਦੇ ਆ। ਭਾਜੀ ਜਰਨੈਲ ਜੀ, ਆਪਾਂ ਕਰੀਏ ਗੱਲ ਦੋ ਮਿੰਟ ਦੇ ਲਈ?
ਹਾਂਜੀ ਹਾਂਜੀ, ਬੋਲੋ ਸਰ।
ਹਾਂ ਜਰਨੈਲ ਜੀ, ਤੁਸੀਂ ਇੱਥੇ ਹੋ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਸਰ ਉਹ ਆਪਣਾ ਜਿਹੜੇ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਨੇ, ਜਿਵੇਂ ਸੀਟ ਬੈਲਟ ਨਹੀਂ ਲਾਈ ਜੀ ਜਿਨ੍ਹਾਂ ਨੇ, ਤਿੰਨ ਨ- ਤਿੰਨ ਸਵਾਰੀਆਂ ਬਿਨਾਂ ਨੰਬਰ ਪਲੇਟ, ਤੇ ਜਿਹੜੇ ਕੋਈ ਪਟਾਕੇ ਮਾਰਦੇ ਨੇ ਜੀ ਸਲੈਂਸਰ ਕਈ ਬੁਲਟ ਵਾਲੇ ਉਹ ਜੀ, ਤੇ ਬਾਕੀ ਸਰ ਜਿਵੇਂ ਕੋਈ ਰੋਂਗ ਸਾਈਡ ਜਾਂਦਾ ਹੈ, ਉਹਨਾਂ ਦੇ ਵੀ ਚਲਾਨ ਕਰਦੇ ਆ ਜੀ।
Thank you ਦੋਸਤੋ, ਆਪਾਂ ਉਧਰ ਵੀ ਵੀਰ ਜੀ ਹੋਰਾਂ ਕੋਲ ਜਾ ਕੇ ਆਵਾਂਗੇ। ਤੇ ਬੜਾ ਚੰਗਾ ਲੱਗਦਾ ਯਾਰ ਜਦੋਂ ਆਪਣੇ ਭੈਣ ਭਰਾ ਸਾਰੇ ਇਦਾਂ ਮਿਹਨਤ ਕਰਦੇ ਆ ਤੇ ਚੰਗਾ ਲੱਗਦਾ ਇਹ ਗੱਲ ਨੂੰ। ਆਪਾਂ ਬਾਈਆਂ ਦਾ ਵੀ ਵਿਊ ਲੈਂਦੇ ਆਂਗੇ। ਔਰ ਸੁਨਾਮ ਪੁਲਿਸ 'ਚ ਮੈਂ ਇਹ ਕਹੂੰਗਾ ਵੀ ਇੰਨੇ ਅੱਛੇ ਅਹ, ਮੁਲਾਜ਼ਮ ਨੇ ਯਾਰ, ਹਰੇਕ ਇਨਸਾਨ ਨੂੰ ਇੰਨੀ ਰਿਸਪੈਕਟ ਨਾਲ ਬੁਲਾਉਂਦੇ ਆ, ਇੰਨੀ ਰਿਸਪੈਕਟ ਨਾਲ ਉਹ ਕਰਦੇ ਆ, ਮੈਂ ਹੈਰਾਨਗੀ ਦੀ ਗੱਲ ਹੈ। ਔਰ ਸ਼ੁਕਰ ਹੈਗਾ ਡਿਪਟੀ ਸਾਹਿਬ ਵੱਲ ਦਾ ਬਹੁਤ ਬਹੁਤ ਧੰਨਵਾਦ ਹੈਗਾ। ਆਪਾਂ ਵੀਰ ਜੀ ਹੋਰਾਂ ਨਾਲ ਗੱਲ ਕਰਾਂਗੇ, ਸੁਖਵਿੰਦਰ ਜੀ ਹੈਗੇ ਨੇਗੇ, ਬਾਈ ਵੀਰ ਜੀ ਹੈਗੇ ਨੇ, ਓਕੇ, ਤੇ ਪੁੱਛਾਂਗੇ ਇਹਨਾਂ ਨੂੰ ਵੀ ਤੁਸੀਂ ਸੁਨਾਮ ਦੇ ਵਸਿੰਦਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅੱਛਾ ਸਰ, ਇਹੀ ਕਹਿਣਾ ਵੀ ਹੈਲਮਟ ਪਾ ਕੇ ਰੱਖੋ, ਨੰਬਰ ਪਲੇਟਾਂ ਸਰਕਾਰੀ ਲਵਾਓ। ਬੜੇ ਪਿਆਰ ਨਾਲ ਸਮਝਾਉਣਾ ਜੀ, ਪਿਆਰ ਨਾਲ ਸਮਝਾਉਣਾ ਜੀ, ਤੇ ਵਾਰਨਿੰਗ ਵੀ ਦੇ ਕੇ ਛੱਡ ਦੇਣਾ ਜੀ ਕਈ ਵਾਰੀ। ਤੇ ਜੇ ਨਹੀਂ ਮੰਨਦਾ ਤਾਂ ਬਾਰ ਬਾਰ ਕਹਿਣ ਤੇ ਫਿਰ।
Thank you ਦੋਸਤੋ, ਬਹੁਤ ਵਧੀਆ ਗੱਲ ਹੈ। ਵੀਰ ਜੀ ਹੋਰੀ ਮੌਕੇ ਤੇ ਦੇਖੋ ਚਲਾਨ ਵੀ ਕੱਟ ਰਹੇ ਨੇ, ਕਾਫੀ ਵਧੀਆ ਜਾਣੀ।